ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਹਿਬਲ ਦੇ ਵਿੱਚ। ਬਹਿਬਲ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਗਿਆ, ਤੇ ਇਹ ਕੋਟਕਪੂਰੇ ਤੋਂ ਜਦੋਂ ਆਪਾਂ ਬਰਗਾੜੀ ਵਾਲੇ ਪਾਸੇ ਨੂੰ ਜਾਈਦਾ ਇੱਕ ਸਰਾਵਾਂ ਵਾਲਾ ਗੇਟ ਆਉਂਦਾ, ਤੇ ਸਰਾਵਾਂ ਵਾਲਾ ਗੇਟ ਤੋਂ ਬਾਅਦ ਅਗਲੇ ਕੱਟ ਤੋਂ ਉੱਤੋਂ ਸਿੱਧੀ ਬਹਿਬਲ ਦੇ ਵਿੱਚ ਸੜਕ ਆਉਂਦੀ ਆ। ਬਾਹਰ ਸੂਏ ਦੇ ਉੱਤੇ ਬਾਈਆਂ ਦਾ ਘਰ ਆ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਇੱਕ ਨੀਲੀ ਰਾਵੀ ਨਸਲ ਦੀ ਮੈਂਹ ਵਿਕਾਊ ਆ। ਇਹ ਮੈਂਹ ਪਹਿਲਾਂ ਵੀ ਆਪਾਂ ਵੀਡੀਓ ਕਰੀ ਸੀ, ਉਦੋਂ ਤਾਂ ਫਿਲਹਾਲ ਇਹ ਕੱਚੀ ਵੱਧ ਸੀਗੀ, ਪਰ ਇਹਦਾ ਕੱਚੀ ਦੇ ਬਾਵਜੂਦ ਵੀ ਸੌਦਾ ਜ਼ਰੂਰ ਹੋਇਆ ਸੀ। ਗੱਲਬਾਤ ਕਰਦੇ ਆਪਾਂ ਬਾਈ ਹੁਣੇ ਉਹਦੇ ਨਾਲ, ਕੀ ਕਾਰਨ ਬਣਿਆ ਕੀ ਨਹੀਂ ਬਣਿਆ, ਆਓ ਡਿਟੇਲ ਲੈ ਕੇ ਦਿੰਨਾ, ਨਾਲੇ ਤੁਹਾਨੂੰ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਵਧੀਆ ਜੀ।
ਸਿਹਤਾਂ ਘਰ ਪਰਿਵਾਰ ਜੀ?
ਵਧੀਆ ਵਧੀਆ ਵੀਰ।
ਅੱਛਾ ਠੀਕ ਆ। ਅੱਛਾ ਮੈਂ ਉਦੋਂ ਫਿਰ ਬਣੀ ਨਹੀਂ ਗੱਲ ਬਾਈ?
ਬਾਈ ਹੋ ਗਿਆ ਜੀ ਸੌਦਾ ਉਹਨਾਂ ਨਾਲ।
ਠੀਕ ਆ।
ਬਸ ਸਾਈ ਪਵਾਈ ਨਾ ਆਪਾਂ।
ਠੀਕ ਆ।
ਤੇ ਕਹਿੰਦਾ ਅੱਜ ਆਉਣਾ ਅੱਜ ਆਉਣਾ, ਉਸ ਤੋਂ ਬਾਅਦ ਫੋਨ ਬਹੁਤ ਆਏ।
ਠੀਕ ਆ। ਤੇ ਤੁਸੀਂ ਕਹਿਤਾ ਵੀ ਅੱਗੀ ਹਨਾ?
ਬਸ ਇਸੇ ਅਸੀਂ ਤਾਂ ਫਿਰ ਬਾਈ ਕਹਿਣਾ ਹੀ ਸੀ ਵੀ ਅੱਗੇ।
ਨਹੀਂ ਸਾਈ ਕੋਈ 500 ਹਜ਼ਾਰ ਪਾਈ ਨਹੀਂ ਸੀ ਉਹਨੇ?
ਨਹੀਂ ਨਹੀਂ, ਪਵਾਈ ਨਹੀਂ ਸੀ ਨਾ, ਕਹਿੰਦਾ ਸਾਰੇ ਪੈਸੇ ਕਹਿੰਦਾ ਆ ਕੇ ਦੇ ਦੂੰਗਾ।
ਓਏ ਗੱਲ ਹੁਣ ਬਾਈ 5-7 ਹਜ਼ਾਰ ਤੋਂ ਘੱਟ ਸਾਈ ਤੋਂ ਬਿਨਾਂ ਮੈਂ ਨਾ ਰੋਕਿਆ ਜੇ ਇਹ ਗੱਲ।
ਹੁਣ ਬਾਈ 7000 ਰੁਪਿਆ ਪਵਾਵਾਂਗੇ, 5000 ਰੁਪਿਆ ਪਵਾਵਾਂਗੇ ਬਾਈ ਸਾਈ ਦਾ।
ਹਾਂ, 5000 ਤੋਂ ਘੱਟ ਬਾਈ ਮੈਂਹ ਨਹੀਂ ਰੁਕਣੀ, ਇਹ ਗੱਲ ਨੋਟ ਰੱਖ ਲਿਆ ਜੇ।
ਤਿਆਰੀ ਚ ਆ ਬਾਈ ਹੁਣ ਮੈਂਹ ਪੂਰੀ ਫੁੱਲ।
ਹਾਂ, ਤਿਆਰੀ ਹੁਣ ਕਿੰਨੇ ਦਿਨ ਲੈ ਜੂਗੀ ਹਜੇ ਵੀ?
ਲੈ ਜੂ ਬਾਈ 5-4 ਦਿਨ ਹੁਣ ਬਸ।
ਠੀਕ ਆ। ਤੇ ਦੁੱਧ ਕਿੰਨਾ ਦਿੱਤਾ ਹੋਇਆ ਬਾਈ ਇਹਨੇ?
13 ਲੀਟਰ ਦਿੱਤਾ ਬਾਈ ਇਹਦੇ ਦੁੱਧ।
ਤੇ ਸੂਆ ਕਿੰਨਵਾਂ ਸੂੰਦੀ ਆ ਬਾਈ?
ਇਹ ਤੀਜਾ ਸੂਆ ਸੂਗੀ ਬਾਈ।
ਤੀਜਾ ਸੂਆ ਸੂਗੀ।
ਹਾਂਜੀ।
ਅੱਛਾ ਰੇਟ ਕੀ ਰਹੂਗਾ ਬਾਈ ਇਹਦਾ?
1.10 ਆ ਬਾਈ ਜੀ।
1,10,000 ਰੁਪਇਆ। ਮਾਨਤਾਨ ਇਹਦੇ ਵਿੱਚੋਂ ਬਾਈ ਠੀਕ ਹੈ ਬਾਈ।
ਹਾਂਜੀ ਹਾਂਜੀ, ਕਰ ਦਿਆਂਗੇ ਬਾਈ।
ਲੈ ਵੀ ਮਿੱਤਰੋ 1,10,000 ਰੁਪਇਆ ਡਿਮਾਂਡ ਆ। ਲੇਵੇ ਲੂਵੇ ਦੀ ਬੜੀ ਪੱਧਰੀ ਸਮੱਧਰੀ ਮੈਂਹ ਆ, ਦੇਖ ਸਕਦੇ ਆ ਕਰਮਾਂ ਵਾਲੀ ਸੂਣ ਵਾਲੀ ਆ। ਥਣ ਲੇਵੇ ਦੀ ਕੁਆਲਿਟੀ ਪੂਰੀ ਜ਼ਬਰਦਸਤ ਆ। 13 ਲੀਟਰ ਦੁੱਧ ਇਹਦੇ ਥੱਲੋਂ ਬਾਈ ਹੁਣਿਆਂ ਨੇ ਚੋਇਆ ਹੋਇਆ, ਤੇ ਮੈਂਹ ਗਵਾਹੀ ਵੀ ਭਰਦੀ ਆ ਕਿਉਂਕਿ ਕਾਗਜ਼ੀ ਚਮੜੀ ਆ ਜਮਾਂ ਮੈਂਹ ਦੀ। ਬਾਕੀ ਜਿਹੜੇ ਮਾਰਕੇ ਆ ਨੀਲੀ ਰਾਵੀ ਵਾਲੇ ਉਹ ਸਾਰੇ ਪੂਰੇ ਕਰਦੀ ਆ ਕਰਮਾਂ ਵਾਲੀ, ਦੇਖ ਸਕਦੇ ਹੋ ਥਣ ਥੁਣ ਕੱਲਾ ਕੱਲਾ ਲੱਗਾ ਹੋਇਆ ਮਿਣਵਾ ਤੇ ਗਿਣਵਾ, ਜਾਣੀ ਕਿ ਸਾਰੀ ਕੁਆਲਿਟੀ ਮੈਂਹ ਦੇ ਵਿੱਚ ਗੁੱਡ ਆ, ਓਕੇ ਆ ਜਮਾਂ। ਬਾਕੀ ਥੱਲੋਂ ਵੀ ਬੜੀ ਸਾਫ਼ ਤੇ ਸੁਥਰੀ ਆ ਜਿੰਨੀ ਹੈਗੀ ਆ ਬਾਈ। ਵੇਖੋ ਲੇਵਾ ਕਿਹੜਾ ਤੁਸੀਂ ਕਰਮਾਂ ਵਾਲੀ ਦਾ। 1,10,000 ਰੁਪਈਆ ਡਿਮਾਂਡ ਆ, ਤੇ ਜਿਹੜੇ ਵੀ ਭਰਾ ਨੇ ਖਰੀਦਣੀ ਆ 5000 ਰੁਪਈਆ ਤੁਹਾਨੂੰ ਇਹਦੀ ਸਾਈ ਪਾਉਣੀ ਪਊਗੀ। 5000 ਤੋਂ ਘੱਟ 4999 ਨਾਲ ਵੀ ਸੌਦਾ ਤੁਹਾਡਾ ਤੈਅ ਨਹੀਂ ਹੋਣਾ। 5000 ਰੁਪਈਆ ਤੁਹਾਨੂੰ ਸਾਈ ਪਾਉਣੀ ਪਊਗੀ। ਹਾਂ, ਜੇਕਰ ਤੁਹਾਨੂੰ ਮੈਂਹ ਦੇ ਵਿੱਚ ਕੋਈ ਫਾਲਟ ਲੱਗਿਆ ਤੇ ਫਿਰ ਬਾਈ ਹੁਣੀ ਤੁਹਾਡੀ ਸਾਈ ਮੋੜਨਗੇ, ਇਹ ਨਹੀਂ ਗੱਲ ਹੈਗੀ ਤੁਹਾਡੀ ਸਾਈ ਮੁੜੂਗੀ ਨਾ, ਪਰ ਰੋਕ ਜਿਹੜੀ ਮੈਂਹ ਦੀ ਉਹ 5000 ਤੇ ਹੋਊਗੀ। ਕਾ ਨੰਬਰ ਲੈ ਲੈਣੇ ਵੀਰੇ, ਨੰਬਰ ਦਈ ਬਈ ਆਪਣਾ।
98765 43908।
98765 43908, 98765 43908, 98765 43908। ਬਾਡੀ ਬਣਤਰ ਦਿਖਾਤੀ ਆ, ਸਿੰਗ ਜੋ ਵੀਡੀਓ ਦੇ ਵਿੱਚ ਦਿਖਾਤਾ, ਕੱਦ ਆ ਜਿਹੜਾ ਉਹ ਵੀਡੀਓ ਦੇ ਵਿੱਚ ਦਿਖਾਤਾ। ਕੱਲੀ ਤੁਹਾਨੂੰ ਇਹ ਸਾਰੀ ਦੀ ਪਾਸਿੰਗ ਕੀਤੀ ਹੋਈ ਆ, ਬਸ ਥਣ ਵੇਖਣੇ ਆ ਤੁਸੀਂ ਮਹਿ ਦੇ ਆ ਕੇ ਕੱਲੇ ਮਿੱਤਰੋ, ਤੇ ਹੋਰ ਕਿਸੇ ਚੀਜ਼ ਦੇ ਵੱਲੋਂ ਤੁਸੀਂ ਜਾਂ ਇੱਧਰ ਉੱਧਰ ਦਾ ਉਹੋ ਜੀ ਵੀਡੀਓ ਨਹੀਂ। ਆਪਾਂ ਬਾਹਰ ਬੰਨ ਕੇ ਸੂਏ ਦੇ ਉੱਤੇ ਵੀਡੀਓ ਬਣਾਈ ਆ ਤਾਂ ਕਿ ਤੁਹਾਨੂੰ ਪ੍ਰੋਪਰ ਇਹਦਾ ਪਤਾ ਲੱਗ ਸਕੇ, ਕੱਦ ਦਾ ਪਤਾ ਲੱਗ ਸਕੇ, ਇਹਦੇ ਢਾਂਚੇ ਦਾ ਪਤਾ ਲੱਗ ਸਕੇ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ। 1,10,000 ਰੁਪਏ ਡਿਮਾਂਡ ਆ, ਪਿੰਡ ਬਹਿਬਲਾ, ਜ਼ਿਲ੍ਹਾ ਫਰੀਦਕੋਟ।